ਸਾਬਕਾ ਪ੍ਰਧਾਨ ਮੰਤਰੀ ਡਾਕਟਰ manmohan singh, ਜਿਨ੍ਹਾਂ ਦੀ ਦੁਨੀਆ ਦੇ ਵਿਛੋੜੇ ਤੋਂ ਬਾਅਦ ਸਾਰੀ ਦੁਨੀਆ ਜਿਹੜੀ ਹੈ ਉਹਨਾਂ ਨੂੰ ਆਪਣੇ ਆਪਣੇ ਹਿਸਾਬ ਦੇ ਮੁਤਾਬਕ ਸ਼ਰਧਾਂਜਲੀ ਭੇਟ ਕਰ ਰਹੇ ਨੇ, ਔਰ ਕਹਿੰਦੇ ਕਹਾਉਂਦੇ ਮੁਲਕਾਂ ਦੇ ਜਿਹੜੇ ਰਾਸ਼ਟਰਪਤੀ ਰਹਿ ਚੁੱਕੇ ਨੇ ਉਹ ਵੀ ਡਾਕਟਰ manmohan singh ਨੂੰ ਆਪਣਾ ਗੁਰੂ ਮੰਨਦੇ ਸਨ, ਕਿਉਂਕਿ ਉਹਨਾਂ ਦੀ ਜਿਹੜੀ ਸੂਝ-ਬੂਝ ਤੇ ਉਹਨਾਂ ਦੀ ਇੰਟੈਲੀਜੈਂਸੀ ਨੇ ਭਾਰਤ ਮੁਲਕ ਨੂੰ ਵੀ ਕਿਵੇਂ ਆਰਥਿਕ ਸੰਕਟ ਵਿੱਚੋਂ ਇੱਕ ਸਮੇਂ ਕੱਢਿਆ ਤੇ ਉਸ ਤੋਂ ਬਾਅਦ ਕਈ ਅਜਿਹੇ ਮਾਰਕੇ ਮਾਰੇ ਨੇ, ਪ੍ਰਾਪਤੀਆਂ ਕੀਤੀਆਂ ਨੇ, ਜਿਸ ਦੀ ਅੱਜ ਚਰਚਾ ਖੂਬ ਹੋ ਰਹੀ ਹੈ। ਤਾਂ ਸਮੂਹ ਜਿਹੜੇ ਮੈਗਜ਼ੀਨ ਹੋਣ, ਨਾਮੀ ਅਖਬਾਰ ਹੋਣ, ਉਹਨਾਂ ਦੇ ਵਿੱਚ ਉਹਨਾਂ ਦੀਆਂ ਪ੍ਰਾਪਤੀਆਂ ਦਾ ਵਾਰ-ਵਾਰ ਜ਼ਿਕਰ ਹੋ ਰਿਹਾ ਹੈ। ਪਰ ਅੱਜ ਇੱਥੇ ਤੁਹਾਡੇ ਨਾਲ ਅਸੀਂ ਡਾਕਟਰ manmohan singh ਦੀ ਉਸ ਕਹਾਣੀ ਨੂੰ ਸਾਂਝਾ ਕਰਾਂਗੇ ਜੋ ਪਰਿਵਾਰ ਦੇ ਉਜਾੜੇ ਤੋਂ ਲੈ ਕੇ ਮੁੱਖ ਜਿਹੜੇ ਡਾਕਟਰ manmohan singh ਸਨ ਉਹਨਾਂ ਦੀ ਕੈਂਬਰਿਜ ਯੂਨੀਵਰਸਿਟੀ ਤੱਕ ਪੜ੍ਹਾਈ ਦਾ ਸਫ਼ਰ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਦਾ ਸਫ਼ਰ ਹੈ। ਦਰਅਸਲ ਉਸ ਆਰਟੀਕਲ ਨੂੰ ਰਾਜੀਵ ਸ਼ੁਕਲਾ ਨੇ ਲਿਖਿਆ। ਉਹਨਾਂ ਨੇ ਆਪਣੇ ਵੀ ਅਨੁਭਵ ਸਾਂਝੇ ਕੀਤੇ ਨੇ ਤੇ ਨਾਲ ਹੀ ਡਾਕਟਰ manmohan singh ਦੀ ਬੇਟੀ ਦੀ ਆਈ ਇੱਕ ਕਿਤਾਬ ਦੇ ਵਿੱਚ ਜੋ ਉਹਨਾਂ ਨੇ ਡਾਕਟਰ manmohan singh ਨੇ ਗੱਲਾਂ ਦੱਸੀਆਂ ਸੀ ਉਹਨਾਂ ਦਾ ਵੀ ਜ਼ਿਕਰ ਮਿਲਦਾ ਹੈ, ਉਹਨਾਂ ਦੇ ਵੀ ਹਵਾਲੇ ਮਿਲਦੇ ਨੇ ਕਿ ਪਿਤਾ ਨੇ ਕਿਵੇਂ ਉਜਾੜੇ ਤੋਂ ਬਾਅਦ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਚਲਾਉਣ ਲਈ ਕਿਰਤ ਕਮਾਈ ਕਰਨ ਦੇ ਲਈ ਕਰਿਆਨੇ ਦੀ ਦੁਕਾਨ ਖੋਲ੍ਹੀ, ਔਰ ਕਰਿਆਨੇ ਦੀ ਦੁਕਾਨ ਪਾਉਣ ਤੋਂ ਬਾਅਦ ਕੀ ਡਾਕਟਰ manmohan singh ਵੀ ਆਪਣੇ ਪਿਤਾ ਦੇ ਨਾਲ ਉਸ ਕਿਰਤ ਦੇ ਵਿੱਚ ਹੱਥ ਵਟਾਉਂਦੇ ਸੀ, ਕਰਿਆਨੇ ਦੀ ਦੁਕਾਨ ਤੇ ਬੈਠਣਾ ਪਸੰਦ ਕਰਦੇ ਸੀ ਕਿ ਨਹੀਂ, ਇਸ ਬਾਰੇ ਕੁਝ ਦਿਲਚਸਪ ਗੱਲਾਂ ਨੇ, ਦਿਲਚਸਪ ਤੱਥ ਨੇ, ਉਹ ਅਸੀਂ ਤੁਹਾਡੇ ਨਾਲ ਉਸ ਆਰਟੀਕਲ ਦੇ ਜ਼ਰੀਏ ਸਾਂਝੇ ਕਰਾਂਗੇ। 1947 ਵਿੱਚ ਜਦੋਂ ਉਹਨਾਂ ਦੇ ਦਾਦਾ ਜੀ ਦੀ ਜਿਹੜਾ ਕਤਲ ਕਰ ਦਿੱਤਾ ਜਾਂਦਾ ਤੇ ਉਹਨਾਂ ਦੇ ਪਿਤਾ ਪਿਸ਼ਾਵਰ ਵਿੱਚ ਹੀ ਕੰਮ ਕਰ ਰਹੇ ਸੀ, ਮਈ ਤੇ ਜੂਨ ਦੇ ਮਹੀਨਿਆਂ ਵਿੱਚ ਦੌਰਾਨ ਜਦੋਂ ਇਹ ਮਾਹੌਲ ਬਣ ਗਿਆ ਕਿ ਜਿਹੜੇ ਵੀ ਗੈਰ ਮੁਸਲਮਾਨ ਨੇ ਉਹਨਾਂ ਦੇ ਨਾਲ ਜਦੋਂ ਅੱਤਿਆਚਾਰ ਹੋਣ ਲੱਗਾ ਉਹਨਾਂ ਵੇਲਿਆਂ 'ਚ, ਤਾਂ manmohan singh ਦੇ ਪਿਤਾ ਨੇ ਆਪਣੇ ਭਰਾ ਦੇ ਸਾਰੇ ਬੱਚਿਆਂ ਨੂੰ ਰੇਲ ਗੱਡੀ ਰਾਹੀਂ ਭਾਰਤ ਵਿੱਚ ਯੂਪੀ ਦੇ ਜਿਹੜੇ ਕਿ ਉਸ ਵਕਤ ਹਲਦਵਾਨੀ ਯੂਪੀ 'ਚ ਪੈਂਦਾ ਸੀ, ਜੋ ਕਿ ਹੁਣ ਉੱਤਰਾਖੰਡ 'ਚ ਹੈ, ਦੇ ਆਪਣੇ ਦੋਸਤ ਦੇ ਘਰ ਲਿਆਉਣ ਦਾ ਉਹਨਾਂ ਨੇ ਫੈਸਲਾ ਕੀਤਾ। ਤੇ ਉਹਨਾਂ ਦੇ ਪਿਤਾ ਦੱਸਦੇ ਨੇ ਕਿ manmohan singh ਨੂੰ ਇੰਨਾ ਚਾਅ ਸੀ ਉਸ ਰੇਲ ਗੱਡੀ ਦੇ ਲੰਮੇ ਸਫ਼ਰ ਦਾ, ਕਿਉਂਕਿ ਉਹ ਪਹਿਲੀ ਵਾਰੀ ਇੰਨਾ ਲੰਮਾ ਸਫ਼ਰ ਕਰ ਰਹੇ ਸਨ। ਤੇ manmohan singh ਦਾ ਇਹ ਵੀ ਕਹਿਣਾ ਕਿ 14 ਸਾਲ ਦੀ ਉਮਰ ਵਿੱਚ ਉਹ ਇੰਨੇ ਜ਼ਿਆਦਾ ਉਤਸ਼ਾਹਿਤ ਹੋ ਗਏ ਕਿ ਉਹਨਾਂ ਨੂੰ ਲੱਗਿਆ ਕਿ ਲੰਬੀ ਰੇਲ ਯਾਤਰਾ ਉਹਨਾਂ ਦੇ ਹਿੱਸੇ ਆਈ ਹੈ। ਪਰ ਉਸ ਵਕਤ ਕੀ ਪਰਿਵਾਰ ਝੱਲ ਰਹੇ ਸੀ, ਕੀ ਲੋਕਾਂ ਦੇ ਉੱਤੇ ਬੀਤ ਰਹੀ ਸੀ, ਉਸ ਵਕਤ ਛੋਟੀ ਉਮਰੇ ਸ਼ਾਇਦ ਡਾਕਟਰ manmohan singh ਨੂੰ ਉਦੋਂ ਅਹਿਸਾਸ ਨਹੀਂ ਸੀ। ਪਰ ਹਲਦਵਾਨੀ ਆਉਣ ਤੋਂ ਪਹਿਲਾਂ manmohan singh ਦੇ ਪਿਤਾ ਨੇ ਨਿੱਜੀ ਕੰਪਨੀ ਦੀ ਨੌਕਰੀ ਛੱਡੀ ਤੇ ਪੇਸ਼ਾਵਰ ਵਿੱਚ ਆਪਣਾ ਛੋਟਾ ਜਿਹਾ ਇੱਕ ਕਾਰੋਬਾਰ ਸਥਾਪਿਤ ਕੀਤਾ ਸੀ। ਜਦੋਂ ਫਿਰਕੂ ਸਥਿਤੀ ਵਿਗੜ ਗਈ ਤੇ ਉਹਨਾਂ ਦੇ ਪਿਤਾ ਪੇਸ਼ਾਵਰ ਵਿੱਚ ਆਪਣਾ ਕਾਰੋਬਾਰ ਬੰਦ ਕਰਨਾ ਪੈ ਗਿਆ ਤੇ ਵਾਹਗਾ ਸਰਹੱਦ ਤੋਂ ਆਜ਼ਾਦ ਭਾਰਤ ਵਿੱਚ ਆਉਣਾ ਪਿਆ। ਪੇਸ਼ਾਵਰ ਵਿੱਚ ਆਪਣਾ ਸਾਰਾ ਹੀ ਜਿਹੜਾ ਕਾਰੋਬਾਰ ਛੱਡਣ ਤੋਂ ਬਾਅਦ ਉਹਨਾਂ ਕੋਲ ਉੱਥੇ ਕਰਨ ਲਈ ਕੁਝ ਵੀ ਨਹੀਂ ਸੀ ਬਚਿਆ। ਇਸ ਲਈ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਵਿੱਚ ਵਸਣ ਦਾ ਫੈਸਲਾ ਕੀਤਾ ਤੇ ਸ਼ਹਿਰ ਵਿੱਚ ਕਣਕ ਮੰਡੀ ਵਜੋਂ ਜਾਣੇ ਜਾਂਦੇ ਇੱਕ ਨੇੜਲੇ ਇਲਾਕੇ ਦੇ ਵਿੱਚ ਰਹਿੰਦਿਆਂ ਮਜੀਠ ਮੰਡੀ ਖੇਤਰ ਵਿੱਚ ਕਰਿਆਨੇ ਦੀ ਦੁਕਾਨ ਖੋਲ੍ਹ ਲਈ। manmohan singh ਨੇ ਆਪਣੀ ਧੀ ਨੂੰ ਇੱਕ ਗੱਲਬਾਤ ਵਿੱਚ ਕਿਹਾ, ਜਿਸ ਨੂੰ ਉਹਨਾਂ ਨੇ ਆਪਣੀ ਕਿਤਾਬ ਵਿੱਚ ਵੀ ਸ਼ਾਮਲ ਕੀਤਾ ਹੈ, ਕਿ ਸਾਡੇ ਵਿੱਚ ਕੋਈ ਮਤਭੇਦ ਨਹੀਂ ਸਨ ਉਸ ਵਕਤ, ਪਰ ਮੈਨੂੰ ਦੁਕਾਨ ਤੇ ਬੈਠਣਾ ਬਿਲਕੁਲ ਪਸੰਦ ਨਹੀਂ ਸੀ। ਮੈਂ ਮਹਿਸੂਸ ਕੀਤਾ ਕਿ ਮੈਨੂੰ ਬਣਦਾ ਸਤਿਕਾਰ ਨਹੀਂ ਦਿੱਤਾ ਗਿਆ। ਸਤੰਬਰ 1948 ਵਿੱਚ ਉਹਨਾਂ ਨੇ ਹਿੰਦੂ ਕਾਲਜ ਵਿੱਚ ਦਾਖਲਾ ਲੈ ਲਿਆ, ਕਿਉਂਕਿ ਪਰਿਵਾਰ ਨੇ ਆਰਥਿਕ ਤੌਰ ਤੇ ਅਜੇ ਆਪਣੇ ਪੈਰ ਨਹੀਂ ਸਨ ਜਮਾਏ। ਇਸ ਲਈ ਮਨਮੋਹਨ ਸਿੰਘ ਹਿੰਦੂ ਕਾਲਜ ਵਿੱਚ ਦਾਖਲ ਹੋ ਗਏ, ਕਿਉਂਕਿ ਉਹ ਪੈਦਲ ਹੀ ਉੱਥੇ ਜਾ ਸਕਦੇ ਸਨ, ਕਿਉਂਕਿ 25 ਮਿੰਟ ਦੇ ਪੈਦਲ ਸਫ਼ਰ ਕਰਨ ਦਾ ਜਿਹੜਾ ਉਸ ਵੇਲੇ ਦਾ ਇੱਕ ਡਿਸਟੈਂਸ ਸੀ, ਉਸ ਵੇਲੇ ਦਾ ਪਾੜਾ ਸੀ। ਖਾਲਸਾ ਕਾਲਜ ਬਹੁਤ ਦੂਰ ਸੀ ਤੇ ਹੋਸਟਲ ਦੀ ਫੀਸ ਨਹੀਂ ਸੀ ਭਰ ਸਕਦੇ। ਉਹਨਾਂ ਨੇ ਅਰਥ ਸ਼ਾਸਤਰ, ਰਾਜਨੀਤੀ ਵਿਗਿਆਨ, ਗਣਿਤ, ਅੰਗਰੇਜ਼ੀ ਅਤੇ ਫ੍ਰੈਂਚ ਦੇ ਨਾਲ ਹਿਊਮੈਨਿਟੀਜ਼ ਦੀ ਚੋਣ ਕੀਤੀ। ਸਾਲ 1950 ਵਿੱਚ ਉਹਨਾਂ ਨੇ ਯੂਨੀਵਰਸਿਟੀ ਦੇ ਇਮਤਿਹਾਨਾਂ ਵਿੱਚ ਟੌਪ ਕੀਤਾ ਸੀ, ਜਿਸ ਨਾਲ ਉਹਨਾਂ ਨੂੰ ਕਾਲਜ ਵਿੱਚ 2 ਸਾਲਾਂ ਦੀ ਇੱਕ ਸਕਾਲਰਸ਼ਿਪ ਵੀ ਆ ਜਿਹੜੀ ਮਿਲ ਗਈ, ਜਿਸ ਨਾਲ ਉਹਨਾਂ ਨੂੰ ਅੱਗੇ ਉਚੇਰੀ ਪੜ੍ਹਾਈ ਕਰਨ ਦਾ ਹੋਰ ਮੌਕਾ ਮਿਲਦਾ ਹੈ। ਮਨਮੋਹਨ ਸਿੰਘ ਦੀ ਜਿਹੜੀ ਅਰਥ ਸ਼ਾਸਤਰ ਵਿੱਚ ਇੰਨੀ ਦਿਲਚਸਪੀ ਸੀ ਕਿ ਇੱਕ ਵਿਦਿਆਰਥੀ ਦੇ ਰੂਪ ਵਿੱਚ ਕੁਝ ਦੇਸ਼ਾਂ ਦੇ ਅਮੀਰ ਅਤੇ ਹੋਰ ਦੇਸ਼ਾਂ ਦੇ ਗਰੀਬ ਹੋਣ ਦੇ ਕਾਰਨ ਉਹਨਾਂ ਦੇ ਮਨ ਵਿੱਚ ਹਮੇਸ਼ਾ ਜਿਹੜੇ ਆ ਪਣਪਦੇ ਰਹਿੰਦੇ ਸੀ। ਉਹ ਜਾਣਨਾ ਚਾਹੁੰਦੇ ਸੀ ਅਰਥ ਸ਼ਾਸਤਰ ਦੀ ਪੜ੍ਹਾਈ ਦੇ ਦੌਰਾਨ ਕਿ ਆਖਰਕਾਰ ਕੁਝ ਮੁਲਕ ਲਗਾਤਾਰ ਅਮੀਰ ਹੁੰਦੇ ਜਾ ਰਹੇ ਹੈ, ਕੁਝ ਮੁਲਕ ਲਗਾਤਾਰ ਗਰੀਬੀ ਵੱਲ ਧੱਕੇ ਜਾ ਰਹੇ ਹੈ। ਮੁਲਕ ਦਾ ਮਤਲਬ ਕਿ ਉੱਥੋਂ ਦੇ ਰਹਿਣ ਵਾਲੀ ਜਿਹੜੀ ਵਸੋਂ ਆ, ਲੋਕ ਨੇ, ਉਹ ਇਸ ਤਰ੍ਹਾਂ ਪਾੜਾ ਕਿਉਂ ਵੱਧ ਰਿਹਾ ਅਮੀਰੀ ਗਰੀਬੀ ਦਾ? ਇਹਨਾਂ ਸਵਾਲਾਂ ਦੇ ਕੁਝ ਜਿਹੜੇ ਵਾਜਬ ਜਵਾਬ ਜਾਣਨਾ ਚਾਹੁੰਦੇ ਸੀ, ਜਿਸ ਦੇ ਕਰਕੇ ਉਹ ਲਗਾਤਾਰ ਆਪਣੀ ਅਰਥ ਸ਼ਾਸਤਰੀ ਦੀ ਜਿਹੜੀ ਪੜ੍ਹਾਈ ਦੇ ਵਿੱਚ ਲੱਗੇ ਰਹੇ। ਤੇ ਇੱਕ ਦਿਨ ਉਹ ਵੀ ਆਇਆ ਕਿ ਉਹ ਦੁਨੀਆ ਦੇ ਪ੍ਰਸਿੱਧ ਜਿਹੜੇ ਅਰਥ ਸ਼ਾਸਤਰੀ ਬਣਨ ਦੇ ਰਾਹ ਦੇ ਉੱਤੇ ਪੈ ਜਾਂਦੇ ਨੇ, ਜਿਨ੍ਹਾਂ ਨੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਆਰਥਿਕ ਨੀਤੀ ਨਾਲ ਸੰਬੰਧਿਤ ਕਈ ਮਹੱਤਵਪੂਰਨ ਫੈਸਲੇ ਕੀਤੇ ਨੇ, ਜਿਨ੍ਹਾਂ ਦੇ ਸਿੱਟੇ ਅੱਜ ਤੱਕ ਨਿਕਲਦੇ ਨੇ ਔਰ ਸੱਤਾ ਤੇ ਰਾਜ ਦੀ ਜਿਹੜੀ ਹੈ ਉਹ ਵੀ ਲੋਹਾ ਮੰਨਦੀ ਹੈ, ਉਹ ਵੀ ਮੰਨਦੀ ਹੈ ਕਿ ਹਾਂ, ਡਾਕਟਰ ਮਨਮੋਹਨ ਸਿੰਘ ਨੇ ਉਹਨਾਂ ਵੇਲਿਆਂ ਵਿੱਚ ਦੇਸ਼ ਦੀ ਤਰੱਕੀ ਲਈ ਚੰਗਾ ਕੰਮ ਕੀਤਾ। ਇਹ ਸਾਲ 1952 ਦੀ ਗੱਲ ਹੈ ਕਿ ਆਪਣੀ ਗ੍ਰੈਜੂਏਸ਼ਨ ਦੀ ਪ੍ਰੀਖਿਆ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ ਆਪਣੇ ਘਰ ਤੋਂ ਬਾਹਰ ਜਾਣ ਦਾ ਜਦੋਂ ਮੌਕਾ ਮਿਲਦਾ ਉਹਨਾਂ ਨੂੰ, ਤਾਂ ਪੰਜਾਬ ਯੂਨੀਵਰਸਿਟੀ ਦੁਆਰਾ ਦਿੱਤੀ ਗਈ ਸਕਾਲਰਸ਼ਿਪ ਤੇ ਹੁਸ਼ਿਆਰਪੁਰ ਕਾਲਜ ਵਿੱਚ ਅੱਗੇ ਪੜ੍ਹਨ ਦਾ ਉਹਨਾਂ ਨੂੰ ਮੌਕਾ ਮਿਲ ਜਾਂਦਾ। 2 ਸਾਲ ਪਹਿਲਾਂ ਦੇ ਉਲਟ ਅਤੇ ਉਹਨਾਂ ਦੇ ਪਿਤਾ ਹੁਣ ਹੋਸਟਲ ਦੀਆਂ ਫੀਸਾਂ ਦਾ ਭੁਗਤਾਨ ਕਰ ਸਕਦੇ ਸਨ ਤੇ ਮਨਮੋਹਨ ਸਿੰਘ ਘਰ ਤੋਂ 110 ਕਿਲੋਮੀਟਰ ਦੂਰ ਭਾਰਤ ਦੇ ਜਿਹੜੇ ਪੰਜਾਬ ਦੇ ਹੁਸ਼ਿਆਰਪੁਰ ਸ਼ਹਿਰ 'ਚ ਚਲੇ ਗਏ। ਉਹਨਾਂ ਦੇ ਅਰਥ ਸ਼ਾਸਤਰ ਦੇ ਸਿਧਾਂਤ ਦੇ ਅਧਿਆਪਕ ਰੰਗਨੇਕਰ ਨੇ ਮਨਮੋਹਨ ਸਿੰਘ ਨੂੰ ਆਪਣੀ ਪੜ੍ਹਾਈ ਜਾਰੀ ਰੱਖਣ ਲਈ ਕੈਂਬਰਿਜ ਯੂਨੀਵਰਸਿਟੀ ਸਕਾਲਰਸ਼ਿਪ ਅਰਜ਼ੀ ਦੇਣ ਲਈ ਉਤਸ਼ਾਹਿਤ ਕੀਤਾ, ਕਿਉਂਕਿ ਉਹ ਉਹਨਾਂ ਲਈ ਇੱਕ ਉਜਵਲ ਅਕਾਦਮਿਕ ਭਵਿੱਖ ਦੀ ਭਵਿੱਖਬਾਣੀ ਕਰਦੇ ਸਨ। ਕੈਂਬਰਿਜ ਯੂਨੀਵਰਸਿਟੀ ਅਰਥ ਸ਼ਾਸਤਰ ਦਾ ਮੱਕਾ ਸੀ, ਜੋ ਕਿ ਬਹੁਤ ਹੀ ਹੁਸ਼ਿਆਰ ਮਨਮੋਹਨ ਸਿੰਘ ਨੂੰ ਲੋੜੀਂਦਾ ਵਿਸ਼ਵ ਵਿਆਪੀ ਇੱਕ ਐਕਸਪੀਰੀਅੰਸ ਉਸ ਤੋਂ ਮਿਲ ਸਕਦਾ ਸੀ। ਤੇ ਕੈਂਬਰਿਜ ਵਿਖੇ ਆਪਣੀ ਮਨਜ਼ੂਰੀ ਦੀ ਉਡੀਕ ਕਰਦੇ ਹੋਏ ਉਹਨਾਂ ਨੇ ਪੰਜਾਬ ਕਾਲਜ ਵਿੱਚ ਆਪਣੀ ਖੋਜ ਸਕਾਲਰਸ਼ਿਪ ਵੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਨਾਲ ਹੀ ਜਿਹੜਾ PhD ਦਾ ਕੰਮ ਆ ਜਿਹੜਾ ਉਹ ਵੀ ਸ਼ੁਰੂ ਕਰ ਦਿੱਤਾ। ਯੂਨਾਈਟਿਡ ਕਿੰਗਡਮ ਜਾਣ ਲਈ ਲੋੜੀਂਦੇ ਵਿਸਤ੍ਰਿਤ ਦਸਤਾਵੇਜ਼ਾਂ ਲਈ ਉਹਨਾਂ ਨੂੰ ਹਰ ਕਿਸੇ ਤੋਂ ਬਹੁਤ ਸਹਾਇਤਾ ਮਿਲੀ। ਉਹਨਾਂ ਦੇ ਵਾਈਸ ਚਾਂਸਲਰ ਨੇ ਉਹਨਾਂ ਨੂੰ ਆਪਣੀ ਖੋਜ ਸਕਾਲਰਸ਼ਿਪ ਉਹਨਾਂ ਦੇ ਜਿਹੜੀ ਰਿਸਰਚ ਫੈਲੋਸ਼ਿਪ ਸੀ, ਉਹਨਾਂ ਦੇ ਕੋਲ ਰੱਖਣ ਦਿੱਤੀ, ਜਿਸ ਨਾਲ ਕੈਂਬਰਿਜ ਦੇ ਸੇਂਟ ਜੌਨਸ ਕਾਲਜ ਵਿੱਚ ਰਹਿਣ ਵਿੱਚ ਉਹਨਾਂ ਨੂੰ ਮਦਦ ਮਿਲੀ, ਜਿੱਥੇ ਉਹਨਾਂ ਨੂੰ ਦਾਖਲਾ ਵੀ ਮਿਲ ਗਿਆ। ਮਨਮੋਹਨ ਸਿੰਘ ਸਤੰਬਰ 1955 ਵਿੱਚ ਜਹਾਜ਼ ਰਾਹੀਂ ਯੂਨਾਈਟਿਡ ਕਿੰਗਡਮ ਲਈ ਰਵਾਨਾ ਹੋ ਜਾਂਦੇ ਨੇ। ਭਾਵੇਂ ਕਿ ਪਿੰਡ ਵਿੱਚ ਜੰਮੇ ਪਲੇ ਇਸ ਲੜਕੇ ਲਈ ਕੈਂਬਰਿਜ ਵਿੱਚ ਇੱਕ ਵੱਡੀ ਤਬਦੀਲੀ ਸੀ, ਉਹਨਾਂ ਨੇ ਜਲਦੀ ਹੀ ਆਪਣੇ ਆਪ ਨੂੰ ਉਸ ਦੇ ਅਨੁਕੂਲ ਢਾਲ ਲਿਆ। ਇਸ ਦਾ ਸਿਹਰਾ ਵੰਡ ਦੇ ਤਜਰਬੇ ਨੂੰ ਦਿੱਤਾ ਜਾ ਸਕਦਾ, ਜਿਸ ਨੇ ਉਹਨਾਂ ਨੂੰ ਵਧੇਰੇ ਲਚਕੀਲਾ ਬਣਾਇਆ ਸੀ, ਕਿਉਂਕਿ ਜਿਹੜੇ ਪਰਿਵਾਰ ਉਜੜੇ ਹੋਣ, ਇੱਕ ਥਾਂ ਤੋਂ ਆਪਣਾ ਜਿੱਥੇ ਜੰਮੇ ਪਲੇ ਹੋਣ ਉੱਥੋਂ ਛੱਡ ਕੇ ਦੂਜੀ ਥਾਂ ਵਾਸਾ ਕਰਦੇ ਨੇ, ਤੇ ਉਹਨਾਂ ਦੇ ਕੋਲ ਇੱਕ ਵੱਡਾ ਐਕਸਪੀਰੀਅੰਸ ਹੁੰਦਾ ਕਿਸੇ ਵੀ ਹਾਲਾਤ ਦੇ ਵਿੱਚ ਢਲਣ ਦਾ, ਉਸ ਦੇ ਅਨੁਕੂਲ ਉਸ ਦੇ ਮੁਤਾਬਕ ਚੱਲਣ ਦਾ। ਤਾਂ ਮਨਮੋਹਨ ਸਿੰਘ ਨੂੰ ਇੱਥੇ ਕੰਮ ਆ ਰਿਹਾ ਸੀ, ਆਪਣੇ ਪਿੰਡ ਤੋਂ, ਆਪਣੇ ਸ਼ਹਿਰ ਤੋਂ, ਆਪਣੇ ਘਰ ਤੋਂ ਬਹੁਤ ਦੂਰ ਜਾ ਕੇ ਪੜ੍ਹਨ ਦੇ ਵਿੱਚ ਉਹਨਾਂ ਨੂੰ ਕੋਈ ਬਹੁਤੀ ਦਿੱਕਤ ਦਾ ਸਾਹਮਣਾ ਕਰਨਾ ਵੀ ਨਹੀਂ ਪਿਆ। ਔਰ ਦੂਸਰਾ, ਉਹਨਾਂ ਦੀ ਜਿਹੜੀ ਦਿਲਚਸਪੀ ਸੀ ਅਰਥ ਸ਼ਾਸਤਰ ਬਣਨ ਦੀ ਔਰ ਉਸ ਨੂੰ ਸਮਝਣ ਦੀ ਸਾਰੀਆਂ ਚੀਜ਼ਾਂ ਨੂੰ, ਉਹਨਾਂ ਦੀ ਦਿਲਚਸਪੀ ਨੇ ਵੀ ਉਹਨਾਂ ਦਾ ਉੱਥੇ ਮਨ ਲਾ ਕੇ ਰੱਖਿਆ। ਤੇ ਇਸ ਨੌਜਵਾਨ ਲੜਕੇ ਨੂੰ ਪਰੇਸ਼ਾਨ ਕਰਨ ਵਾਲੀ ਇੱਕੋ ਸਮੱਸਿਆ ਪੈਸੇ ਦੀ ਕਮੀ ਜ਼ਰੂਰ ਰੜਕਦੀ ਰਹੀ। ਉਹਨਾਂ ਨੇ ਯੂਨਾਈਟਿਡ ਕਿੰਗਡਮ ਵਿੱਚ ਆਪਣੇ ਪ੍ਰਵਾਸ ਦੇ ਅਗਲੇ 2 ਸਾਲਾਂ ਵਿੱਚ ਹੋਣ ਵਾਲੇ ਸਾਰੇ ਖਰਚਿਆਂ ਦੀ ਯੋਜਨਾ ਬਣਾਈ ਤੇ ਗਣਨਾ ਦੇ ਅਨੁਸਾਰ ਕੁੱਲ ਰਾਸ਼ੀ 600 ਪਾਉਂਡ ਨਿਕਲੀ। ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਦੀ ਸਕਾਲਰਸ਼ਿਪ ਤੋਂ ਲਗਭਗ 4160 ਰੁਪਏ ਮਿਲੇ ਸਨ ਤੇ ਬਾਕੀ ਦੇ ਉਹ ਆਪਣੇ ਪਿਤਾ ਤੇ ਨਿਰਭਰ ਹੋ ਗਏ, ਉਹਨਾਂ ਦੇ ਉੱਤੇ ਡਿਪੈਂਡ ਹੋ ਗਏ। ਉਹਨਾਂ ਨੇ ਘੱਟ ਖਰਚਾ ਕਰਕੇ ਰਹਿਣ ਦਾ ਫੈਸਲਾ ਕੀਤਾ, ਕਿਉਂਕਿ ਆਪਣੇ ਪਿਤਾ ਨੂੰ ਜ਼ਿਆਦਾ ਪਰੇਸ਼ਾਨ ਨਹੀਂ ਸੀ ਕਰਨਾ ਚਾਹੁੰਦੇ। ਇਹ ਸਾਰੀਆਂ ਗੱਲਾਂ ਦਾ ਜ਼ਿਕਰ ਉਹ ਆਪਣੀ ਧੀ ਨੂੰ ਵੀ ਦੱਸਦੇ ਨੇ, ਜੋ ਕਿ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਗਿਆ। ਔਰ ਦੂਸਰਾ, ਕੁਝ ਗੱਲਾਂ ਉਹਨਾਂ ਨੇ ਆਪਣੇ ਸਾਥੀਆਂ ਨਾਲ ਵੀ ਇਹ ਸਾਂਝੀਆਂ ਸਮੇਂ-ਸਮੇਂ ਤੇ ਕੀਤੀਆਂ ਨੇ, ਕਿਉਂਕਿ ਜਿਸ ਦੀ ਗਵਾਹੀ ਕੁਝ ਲੋਕ ਉਹ ਵੀ ਕਰ ਰਹੇ ਨੇ ਕਿ ਕਿਵੇਂ ਉਹਨਾਂ ਨੂੰ ਇੱਕ ਸਾਦਾ ਜੀਵਨ ਜੀਣ ਦੀ ਆਦਤ ਸੀ, ਕਿਉਂਕਿ ਬਤੌਰ ਪ੍ਰਧਾਨ ਮੰਤਰੀ ਵੀ ਜਦੋਂ ਆਪਣੇ ਘਰ ਨਿਵਾਸ ਸਥਾਨ ਆਉਂਦੇ ਸੀ ਤੇ ਇੱਕ ਪੁਰਾਣੀ ਜਿਹੜੀ ਮਰੂਤੀ ਕਾਰ ਹੈ ਉਸ ਨੂੰ ਦੇਖ ਕੇ ਵੀ ਉਹ ਲਗਾਤਾਰ ਭਾਵੁਕ ਹੋ ਜਾਂਦੇ ਸਨ। ਇਹ ਉਹਨਾਂ ਦੇ ਜਿਹੜੀ ਸਿਕਿਉਰਿਟੀ ਦੇ ਵਿੱਚ ਰਹਿਣ ਵਾਲੇ ਇੱਕ ਅਧਿਕਾਰੀ ਨੇ ਦੱਸਿਆ, ਜਿਹੜੇ ਕਿ ਹੁਣ ਬੀਜੇਪੀ ਦੇ ਲਈ ਵੱਡੇ ਲੀਡਰ ਨੇ, ਯੂਪੀ ਸਰਕਾਰ ਦੇ ਵਿੱਚ ਮੰਤਰੀ ਨੇ। ਉਹਨਾਂ ਨੇ ਇਸ ਗੱਲ ਦੀ ਗਵਾਹੀ ਭਰੀ ਹੈ ਕਿ ਜਦੋਂ ਮੈਂ ਉਹਨਾਂ ਦੇ ਨਾਲ ਸਿਕਿਉਰਿਟੀ ਦੇ ਵਿੱਚ ਹੁੰਦਾ ਸੀ ਤਾਂ ਉਦੋਂ ਡਾਕਟਰ ਮਨਮੋਹਨ ਸਿੰਘ ਨੂੰ ਮੈਂ ਨੇੜਿਓਂ ਦੇਖਿਆ ਔਰ ਉਹਨਾਂ ਦੇ ਜੀਵਨ ਦੇ ਵਿੱਚ ਸਾਦਾਪਣ ਬਹੁਤ ਜ਼ਿਆਦਾ ਸੀ। ਇਸ ਤਰ੍ਹਾਂ ਦੀਆਂ ਕਈ ਲੋਕ ਜਿਹੜੀਆਂ ਗਵਾਹੀਆਂ ਭਰ ਰਹੇ ਨੇ। ਔਰ ਇਹ ਵੀ ਗੱਲ ਸਾਹਮਣੇ ਆਉਂਦੀ ਕਿ ਕਦੇ ਕਦਾਈ ਬਾਹਰ ਖਾਂਦੇ ਪੀਂਦੇ ਸਨ ਜਦੋਂ ਕਾਲਜ ਦੀ ਪੜ੍ਹਾਈ ਚੱਲ ਰਹੀ ਸੀ ਤੇ ਡਾਈਨਿੰਗ ਹਾਲ ਵਿੱਚ ਵੀ ਖਾਣਾ ਖਾਂਦੇ ਸੀ, ਜਿੱਥੇ ਭੋਜਨ 2 ਸ਼ਿਲਿੰਗ ਵਿੱਚ ਤੇ 6 ਪੈਂਸ ਵਿੱਚ ਮੁਕਾਬਲਤਨ ਯਾਨੀ ਕਿ ਸਸਤਾ ਮਿਲ ਜਾਂਦਾ ਸੀ। ਫਿਰ ਵੀ ਉਹ ਕਦੇ ਕਦਾਈ ਪੈਸਿਆਂ ਦੀ ਕਮੀ ਹੋਣ ਤੇ ਤੰਗ ਸਥਿਤੀ ਵਿੱਚ ਰਹਿੰਦੇ ਸਨ, ਪਰ ਪੈਸੇ ਉਹ ਹਮੇਸ਼ਾ ਘਰੋਂ ਹੀ ਮੰਗਵਾਉਂਦੇ ਸਨ, ਭਾਵੇਂ ਪੈਸੇ ਦੇਰੀ ਨਾਲ ਹੀ ਆਉਂਦੇ ਸਨ। ਉਹਨਾਂ ਹਾਲਤਾਂ ਵਿੱਚ ਉਹ ਖਾਣਾ ਛੱਡ ਦਿੰਦੇ ਸਨ ਤੇ ਕੈਡਬਰੀ ਦੀਆਂ ਚਾਕਲੇਟ ਬਾਰਾਂ ਤੇ ਵੀ ਨਿਰਭਰ ਰਹਿੰਦੇ ਸਨ, ਜਿਨ੍ਹਾਂ ਦੀ ਕੀਮਤ 6 ਪੈਂਸ ਹੁੰਦੀ ਸੀ। ਉਹਨਾਂ ਨੇ ਕਾਲਜ ਵਿੱਚ ਕਿਸੇ ਤੋਂ ਪੈਸੇ ਉਧਾਰ ਨਾ ਲੈਣ ਦਾ ਫੈਸਲਾ ਕੀਤਾ ਹੋਇਆ ਸੀ। ਉਹਨਾਂ ਨੇ ਇੱਕ ਆਦਤ ਹੀ ਬਣਾ ਲਈ ਸੀ ਕਿ ਮੈਂ ਜਿੰਨੀ ਮਰਜ਼ੀ ਤੰਗੀ ਤੋਸ਼ੀ ਵਿੱਚ ਰਹਾਂ, ਪਰ ਮੈਂ ਕਿਸੇ ਤੋਂ ਉਧਾਰ ਲੈ ਕੇ ਆਪਣੇ ਉੱਤੇ ਬੋਝ ਨਹੀਂ ਬਣਾਉਣਾ ਕਿਸੇ ਗੱਲ ਦਾ। ਹਾਲਾਤ ਬਹੁਤ ਖਰਾਬ ਹੋਣ ਤੇ ਵੀ ਉਹਨਾਂ ਦੀ ਸਹਾਇਤਾ ਲਈ ਬੇਨਤੀ ਕਰਨ ਵਾਲਾ ਇਕੱਲਾ ਵਿਅਕਤੀ ਉਹਨਾਂ ਦਾ ਦੋਸਤ ਮਦਨ ਲਾਲ ਸੂਦਨ ਸੀ, ਜਿਸ ਨੂੰ ਹੁਸ਼ਿਆਰਪੁਰ ਕਾਲਜ ਵਿੱਚ ਪੋਸਟ ਗ੍ਰੈਜੂਏਸ਼ਨ ਦੇ ਦਿਨਾਂ ਤੋਂ ਜਾਣਦੇ ਸਨ। ਉਹਨਾਂ ਨੇ ਉਸ ਨੂੰ ਇੱਕ ਪੱਤਰ ਲਿਖਿਆ ਜਿਸ ਵਿੱਚ ਕਿਹਾ ਗਿਆ ਸੀ ਕਿ ਉਹਨਾਂ ਨੂੰ ਯੂਕੇ ਵਿੱਚ ਅਗਲੇ 2 ਸਾਲ ਰਹਿਣ ਦੇ ਦੌਰਾਨ 25 ਪਾਉਂਡ ਦੀ ਘਾਟ ਹੋ ਸਕਦੀ ਹੈ। ਇਸ ਲਈ ਉਹਨਾਂ ਨੂੰ ਉਮੀਦ ਸੀ ਕਿ ਉਸ ਦਾ ਦੋਸਤ ਉਸ ਨੂੰ ਉਸ ਸਾਲ 12 ਪਾਉਂਡ ਅਤੇ ਅਗਲੇ ਸਾਲ 13 ਪਾਉਂਡ ਭੇਜ ਸਕਦਾ ਹੈ। 2 ਮਹੀਨਿਆਂ ਬਾਅਦ ਉਹਨਾਂ ਲਈ 3 ਪਾਉਂਡ ਦਾ ਮਨੀ ਆਰਡਰ ਆਇਆ। ਸ਼ਾਇਦ ਇਹ ਸਭ ਕੁਝ ਸੀ ਜੋ ਉਹਨਾਂ ਦਾ ਪਿਆਰਾ ਦੋਸਤ manmohan singh ਨੂੰ ਭੇਜ ਸਕਦਾ ਸੀ ਤੇ manmohan singh ਇਸ ਦੀ ਸਹਾਇਤਾ ਲਈ ਆਪਣੇ ਦੋਸਤ ਦੇ ਲਈ ਸਦਾ ਧੰਨਵਾਦੀ ਰਹੇ। ਕਾਲਜ ਦੇ ਪਹਿਲੇ ਸਾਲ ਦੇ ਅੰਤ ਵਿੱਚ ਜਦੋਂ ਇਮਤਿਹਾਨਾਂ ਦੇ ਨਤੀਜੇ ਐਲਾਨੇ ਗਏ ਤਾਂ ਪਤਾ ਲੱਗਦਾ ਹੈ ਕਿ manmohan singh ਨੇ ਉਹਨਾਂ ਨੂੰ ਪਾਸ ਕਰ ਲਿਆ ਤੇ ਉਹਨਾਂ ਨੇ ਆਪਣੇ ਦੋਸਤ ਮਦਨ ਲਾਲ ਨੂੰ ਲਿਖਿਆ ਕਿ ਉਹਨਾਂ ਨੂੰ ਹੋਰ ਪੈਸੇ ਨਾ ਭੇਜਣਾ, ਕਿਉਂਕਿ ਉਹਨਾਂ ਨੂੰ 20 ਪਾਉਂਡ ਦਾ ਇਨਾਮ ਮਿਲ ਗਿਆ ਜੋ ਬਜਟ ਵਿੱਚ ਅਨੁਮਾਨਿਤ ਕਮੀ ਨੂੰ ਪੂਰਾ ਕਰ ਦੇਗਾ। ਤੇ ਸਾਲ 1991 ਦਾ ਜਦੋਂ ਸਮਾਂ ਸੀ ਤਾਂ manmohan singh ਨੂੰ ਭਾਰਤ ਦਾ 22ਵਾਂ ਵਿੱਤ ਜਮੜਾ ਮੰਤਰੀ ਨਿਯੁਕਤ ਕੀਤਾ ਗਿਆ ਤੇ ਉਹਨਾਂ ਨੇ ਸੰਸਦ ਵਿੱਚ ਇਤਿਹਾਸਕ ਬਜਟ ਪੇਸ਼ ਕੀਤਾ ਤਾਂ ਉਹਨਾਂ ਦੀ ਦੇਸ਼ ਵਿੱਚ ਇੱਕ ਵੱਡੀ ਵਿੱਤੀ ਸੰਕਟ ਨੂੰ ਉਹਨਾਂ ਨੇ ਟਾਲਣ ਦੇ ਵਿੱਚ ਵੀ ਜਿਹੜੀ ਆ ਅਰਥ ਸ਼ਾਸਤਰੀ ਦੀ ਭੂਮਿਕਾ ਨਿਭਾਈ, ਜਿਸ ਦੀ ਸ਼ਲਾਘਾ ਸਮੁੱਚੀਆਂ ਪਾਰਟੀਆਂ ਦੇ ਨੇਤਾਵਾਂ ਨੇ ਕੀਤੀ ਸੀ, ਚਾਹੇ ਉਹ ਖੱਬੇ ਪੱਖੀ ਹੋਣ ਜਾਂ ਫਿਰ ਸੱਜੇ ਪੱਖੀ ਪੋਲਿਟਿਕਸ ਕਰਨ ਵਾਲੇ ਹੋਣ। ਕੁਝ ਜਿਹੜੇ ਸੈਂਟਰ 'ਚ ਬੈਠੇ ਲੀਡਰਾਂ ਨੇ ਇਸ ਗੱਲ ਨੂੰ ਲੈ ਕੇ ਉਦੋਂ ਰਾਹਤ ਮਹਿਸੂਸ ਕੀਤੀ ਕਿ ਘੱਟੋ ਘੱਟ ਫਿਲਹਾਲ ਦੀ ਘੜੀ ਤੇ ਅਸੀਂ ਦੇਸ਼ ਉਸ ਝੰਜਟ ਵਿੱਚੋਂ ਨਿਕਲ ਆਏ ਹਾਂ। ਹਾਲਾਂਕਿ ਜਿਹੜੀ ਉਹ LPG ਦੀ ਪਾਲਿਸੀ ਲਿਆਂਦੀ ਗਈ, ਲਿਬਰਲ ਪ੍ਰਾਈਵੇਟਾਈਜੇਸ਼ਨ ਗਲੋਬਲਾਈਜੇਸ਼ਨ ਦੀ, ਉਸ ਨੂੰ ਲੈ ਕੇ ਬਾਅਦ ਵਿੱਚ ਕਾਫੀ ਆਲੋਚਨਾ ਵੀ ਹੁੰਦੀ ਰਹੀ ਹੈ। ਇਹ ਉਦੋਂ ਸੀ ਜਦੋਂ ਉਹਨਾਂ ਨੇ ਦੇਸ਼ ਵਿੱਚ ਵਿਦੇਸ਼ੀ ਨਿਵੇਸ਼ ਪ੍ਰਵਾਹ ਲਈ ਭਾਰਤੀ ਅਰਥਸ਼ਾਸਤਰੀ ਨੂੰ ਕੰਟਰੋਲ ਮੁਕਤ ਕਰਨ ਦਾ ਸੁਝਾਅ ਦਿੱਤਾ ਤੇ ਵਿਆਪਕ ਤੌਰ ਤੇ ਮੰਨਿਆ ਜਾਂਦਾ ਹੈ ਕਿ ਸਾਬਕਾ ਪ੍ਰਧਾਨ ਮੰਤਰੀ PV Narasimha Rao ਨੇ manmohan singh ਨੂੰ ਵਿੱਤ ਮੰਤਰੀ ਪਦ ਦੇ ਉਮੀਦਵਾਰ ਦੇ ਰੂਪ ਵਿੱਚ ਦੇਖਿਆ। ਪਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਸੋਨੀਆ ਗਾਂਧੀ ਹੀ ਸਨ ਜਿਨ੍ਹਾਂ ਨੇ ਉਹਨਾਂ ਦਾ ਨਾਮ ਸੁਝਾਇਆ ਤੇ manmohan singh ਨੂੰ ਸਰਕਾਰ ਵਿੱਚ ਵਿੱਤ ਵਿਭਾਗ ਦੇ ਪ੍ਰਬੰਧਨ ਦੀ ਜ਼ਿੰਮੇਵਾਰੀ ਸੌਂਪੀ ਸੀ, ਕਿਉਂਕਿ ਉਹਨਾਂ ਨੇ ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਦੀਆਂ ਸਰਕਾਰਾਂ ਦੌਰਾਨ ਵੱਖ-ਵੱਖ ਵਿੱਤੀ ਅਤੇ ਆਰਥਿਕ ਮਾਮਲਿਆਂ ਤੇ ਉਹਨਾਂ ਦੇ ਕੰਮ ਨੂੰ ਨੇੜਿਓਂ ਦੇਖਿਆ ਸੀ। ਇਹ ਰਾਜੀਵ ਸ਼ੁਕਲਾ ਨੇ ਇੱਕ ਜਾਣਿਆ ਪਛਾਣਿਆ ਚਿਹਰਾ ਨੇ, ਕਾਂਗਰਸ ਦੀ ਸਿਆਸਤ ਨਾਲ ਇਹਨਾਂ ਦਾ ਲੰਮਾ ਸੰਬੰਧ ਹੈ। ਉਹਨਾਂ ਨੇ ਇਸ ਆਰਟੀਕਲ ਦੇ ਵਿੱਚ ਕੁਝ ਗੱਲਾਂ ਦਾ ਜ਼ਿਕਰ ਕੀਤਾ ਹੈ। ਤੁਹਾਨੂੰ ਇਹਨਾਂ ਦਾ ਸਫ਼ਰ ਕਿਵੇਂ ਲੱਗਿਆ? ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚੋਂ ਜਿਹੜਾ ਉਹਨਾਂ ਦਾ ਪਿਤਾ ਨੇ ਕੰਮ ਚਲਾਇਆ ਸੀ, ਉੱਥੋਂ ਲੈ ਕੇ ਕੈਂਬਰਿਜ ਤੱਕ ਦੀ ਪੜ੍ਹਾਈ ਕਰਨੀ ਤੇ ਉਸ ਤੋਂ ਬਾਅਦ ਵਿੱਤ ਮੰਤਰੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਦੀ ਸੀਟ ਤੇ ਪਹੁੰਚਣਾ, ਇਸ ਦੇ ਬਾਰੇ ਤੁਹਾਡੇ ਵਿਚਾਰ ਕੀ ਨੇ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।